ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆਪਾਂ ਤੁਹਾਨੂੰ ਫਰੂਟ ਪਲਾਂਟ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਰਸਾਤਾਂ ਦਾ ਮੌਸਮ ਸ਼ੁਰੂ ਹੋਣ ਵਾਲਾ ਤੇ ਹੁਣ ਤੁਸੀਂ ਕਿਹੜੇ-ਕਿਹੜੇ ਫਰੂਟ ਪਲਾਂਟ ਆਪਣੇ ਛੱਤ ਤੇ ਆਸਾਨੀ ਦੇ ਨਾਲ ਲਗਾ ਸਕਦੇ ਹੋ। ਉਹਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਜੀ ਆਪਣਾ ਕਿੰਨੂ। ਇਹ ਵਾਲਾ ਹੈਗਾ ਮੇਰਾ ਕਿੰਨੂ ਦਾ ਬੂਟਾ, ਜਿਹਦੀ ਕਿ ਉਮਰ ਲਗਭਗ 2 ਸਾਲ ਦੇ ਕਰੀਬ ਹੋ ਚੁੱਕੀ ਆ ਤੇ ਤੁਸੀਂ ਇਹਨੂੰ ਫਲ ਦੇਖ ਸਕਦੇ ਹੋ, ਕਿੰਨਾ ਸੋਹਣਾ ਇਹਨੂੰ ਔਰਗੈਨਿਕ ਜਿਹੜਾ ਫਲ ਲੱਗਿਆ ਹੋਇਆ। ਇੱਧਰ ਵੀ ਤੁਸੀਂ ਦੇਖੋ, ਬਹੁਤ ਹੀ ਆਸਾਨੀ ਦੇ ਨਾਲ ਬਰਸਾਤਾਂ ਦੇ ਵਿੱਚ ਚੱਲਣ ਵਾਲਾ ਇਹ ਇੱਕ ਪੌਦਾ ਆ, ਜਿਹਨੂੰ ਕਿ ਤੁਸੀਂ ਆਮ ਹੀ ਨਰਸਰੀਆਂ ਦੇ ਵਿੱਚੋਂ ਇਹ ਮਿਲ ਜਾਂਦਾ, ਤਾਂ ਤੁਸੀਂ ਲਿਆਣ ਕੇ ਲਗਾ ਸਕਦੇ ਹੋ। ਸਿੰਪਲ ਮਿੱਟੀ ਦੇ ਵਿੱਚ ਤੁਸੀਂ ਪਹਿਲਾਂ ਬੂਟੇ ਨੂੰ ਲਗਾ ਦਿਓ, ਉਸ ਦੇ ਬਾਅਦ ਮਹੀਨੇ ਕੁ ਬਾਅਦ ਜਿੱਦਾਂ ਹੀ ਗਰੋਥ ਹੋ ਜਾਂਦੀ ਹੈ ਬੂਟੇ ਦੀ, ਤੇ ਜੁਲਾਈ ਦੇ ਵਿੱਚ ਤੁਸੀਂ ਉਹਨੂੰ ਥੋੜ੍ਹੀ ਜਿਹੀ ਦੇਸੀ ਕੋਈ ਵੀ ਖਾਦ ਜਿਹੜੀ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਂਦੀ ਆ, ਉਹ ਤੁਸੀਂ ਪਾ ਸਕਦੇ ਹੋ। ਨੰਬਰ ਤੇ ਹੈਗਾ ਜੀ ਆਪਣਾ ਚੀਕੂ ਦਾ ਬੂਟਾ। ਚੀਕੂ ਦਾ ਬੂਟਾ ਹੀ ਆਮ ਹੀ ਨਰਸਰੀਆਂ ਦੇ ਵਿੱਚੋਂ ਮਿਲ ਜਾਂਦਾ, ਪਰ ਇਹਨੂੰ ਤੁਸੀਂ ਜੇ ਹੋ ਸਕੇ ਤਾਂ ਥੋੜ੍ਹਾ ਵੱਡਾ ਬੂਟਾ ਲੈ ਕੇ ਆਓ, ਕਿਉਂਕਿ ਇਹ ਬਹੁਤ ਜਲਦੀ ਗਰੋਥ ਨਹੀਂ ਕਰਦਾ। ਇਹ ਲਗਭਗ 3-4 ਸਾਲ ਦਾ ਮੇਰਾ ਬੂਟਾ ਹੋ ਚੁੱਕਾ, ਤਾਂ ਤੁਸੀਂ ਦੇਖ ਸਕਦੇ ਹੋ ਹਜੇ ਸਿਰਫ 4-5 ਫੁੱਟ ਦਾ ਹੀ ਹੋਇਆ। ਤੇ ਇਹ ਮੈਂ ਲਿਆਣ ਕੇ ਵੀ 2-2.5 ਫੁੱਟ ਦਾ ਹੀ ਲਗਾਇਆ ਸੀ, ਬਹੁਤ ਛੋਟਾ ਨਹੀਂ ਲਗਾਇਆ ਸੀ। ਤੇ ਇਹਨੂੰ ਇਸ ਤਰ੍ਹਾਂ ਇਸ ਵਾਰ ਦੇਖੋ ਤੁਸੀਂ, ਫੁੱਲ ਲੱਗੇ ਆ। ਪਿਛਲੇ ਸਾਲ ਕਿਉਂਕਿ ਮੈਂ ਇਹਦਾ ਆਹ ਬਦਲ ਦਿੱਤਾ ਸੀਗਾ ਡਰਮ, ਇਸ ਕਰਕੇ ਪਿਛਲੀ ਵਾਰੀ ਫਲਾਵਰਿੰਗ ਇਹਦੀ ਝੜ ਗਈ ਸੀਗੀ। ਇਹਨੂੰ ਵੀ ਸੇਮ ਹੀ ਤਰੀਕਾ ਹੁੰਦਾ, ਸਾਰੇ ਬੂਟਿਆਂ ਨੂੰ ਲਗਾਉਣ ਦਾ ਸੇਮ ਹੀ ਤਰੀਕਾ ਹੁੰਦਾ। ਜਦੋਂ ਤੁਸੀਂ ਸ਼ੁਰੂਆਤ ਦੇ ਵਿੱਚ ਲਗਾਉਣਾ ਆ ਉਹਨੂੰ, 10 ਬਾਈ 10 ਜਾਂ 12 ਬਾਈ 12 ਦੇ ਗਰੋ ਬੈਗ ਜਾਂ ਕੋਈ ਵੀ ਤੁਸੀਂ ਕੰਟੇਨਰ ਵਗੈਰਾ ਲੈ ਸਕਦੇ ਹੋ, ਉਹਦੇ ਵਿੱਚ ਤੁਸੀਂ ਲਗਾ ਦਿਓ। ਤੇ ਇਹਦੇ ਨਾਲ ਹੈਗਾ ਜੀ ਆਪਣਾ ਬੇਰੀ ਦਾ ਪਲਾਂਟ। ਇਹਨੂੰ ਦੂਸਰੀ ਵਾਰੀ ਜਿਹੜੀ ਫਰੂਟਿੰਗ ਆ ਉਹ ਸਟਾਰਟ ਹੋ ਗਈ ਆ ਹੁਣ। ਅੱਜ ਜੂਨ ਦੇ ਮਹੀਨੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਫੁੱਲ ਫਿਰ ਨਿਕਲ ਆਏ ਆ। ਸਿਰਫ ਉਹਨਾਂ ਬੇਰੀਆਂ ਨੂੰ ਫੁੱਲ ਨਿਕਲੇ ਆ ਜਿਹੜੀਆਂ ਕਿ ਛੱਤ ਤੇ ਲੱਗੀਆਂ ਹੋਈਆਂ, ਕਿਉਂਕਿ ਛੱਤ ਦੇ ਵਿੱਚ ਜਿਹੜਾ ਮੌਸਮ ਆ ਉਹਦਾ ਥੋੜ੍ਹਾ ਫਰਕ ਹੁੰਦਾ ਆ, ਜ਼ਿਆਦਾ ਗਰਮੀ ਹੁੰਦੀ ਆ, ਇਸ ਕਰਕੇ ਫਲ ਜਿਹੜਾ ਛੱਤ ਤੇ ਉਹ ਪੱਕਦਾ ਵੀ ਪਹਿਲਾਂ ਆ ਤੇ ਲੱਗਦਾ ਵੀ ਮੈਂ ਦੇਖਿਆ ਕਿ ਉਹ ਪਹਿਲਾਂ ਹੀ ਆ ਉਹਦੇ ਨਾਲੋਂ ਜਿਹੜੇ ਕਿ ਆਪਣੇ ਥੱਲੇ ਫਰੂਟ ਪਲਾਂਟ ਲੱਗੇ ਹੁੰਦੇ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਕਿੰਨੂ, ਮਸੰਮੀ, ਸੰਤਰਾ, ਮਾਲਟਾ, ਮੇਰੇ ਕੋਲ ਲਗਭਗ ਸਾਰੀਆਂ ਹੀ ਵੈਰਾਈਟੀਆਂ ਹੈਗੀਆਂ ਆ। ਪਰ ਮੈਂ ਹਜੇ ਨਾ ਇਸ ਤਰ੍ਹਾਂ ਇਹਨਾਂ ਨੂੰ ਨਜ਼ਦੀਕ ਰੱਖਿਆ ਹੋਇਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਆਪਣੇ ਪੰਜਾਬ ਦੇ ਵਿੱਚ, ਤੇ ਇਸ ਕਰਕੇ ਮੈਂ ਇਹਨਾਂ ਨੂੰ ਇਸ ਤਰ੍ਹਾਂ ਕੋਲ ਕੋਲ ਰੱਖਿਆ ਹੋਇਆ ਤਾਂ ਕਿ ਇਹਨਾਂ ਬੂਟਿਆਂ ਨੂੰ ਇੱਕ ਦੂਜੇ ਦਾ ਸਾਥ ਬਣਿਆ ਰਵੇ ਤੇ ਇਹ ਜਿਹੜੇ ਆ ਸੁੱਕਣ ਨਾ। ਤੇ ਜਿੱਦਾਂ ਹੀ ਬਰਸਾਤ ਦਾ ਮੌਸਮ ਸ਼ੁਰੂ ਹੋਣਾ ਆ ਤੇ ਫਿਰ ਆਪਾਂ ਇਹਨਾਂ ਨੂੰ ਅਲੱਗ-ਅਲੱਗ ਥੋੜ੍ਹਾ ਕਰ ਦੇਣਾ ਤੇ ਨਾਲ ਹੀ ਇਹਨਾਂ ਨੂੰ ਆਪਾਂ ਜਿਹੜੇ ਵੱਡੇ ਗਰੋ ਬੈਗ ਦੇ ਵਿੱਚ ਸ਼ਿਫਟ ਕਰਨਾ ਇਸ ਵਾਰ। ਤੇ ਮਾਲਟੇ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਹੋ ਚੁੱਕਾ, ਜਿਹੜੇ ਕਿ ਛੱਤ ਤੇ ਲੱਗੇ ਆ। ਜਿਹੜੇ ਮੈਂ ਥੱਲੇ ਜ਼ਮੀਨ ਤੇ ਲਗਾਏ ਹੋਏ ਆ ਉਹ ਬਿਲਕੁਲ ਹਜੇ ਛੋਟਾ ਛੋਟਾ ਫਲ ਆ ਉਹਨਾਂ ਦਾ।
ਤੇ ਇਹ ਬੂਟੇ ਦੀ ਤੁਸੀਂ ਗਰੋਥ ਵੀ ਦੇਖ ਸਕਦੇ ਹੋ, 6 ਫੁੱਟ ਤੋਂ ਉੱਪਰ ਦਾ ਮੇਰਾ ਜਿਹੜਾ ਕਿੰਨੂ ਦਾ ਬੂਟਾ ਉਹ ਹੋ ਚੁੱਕਿਆ। ਤੇ ਸਾਰੇ ਮਿਕਸ ਹੀ ਬੂਟੇ ਆ, ਸਾਰਿਆਂ ਨੂੰ ਲਗਾਉਣ ਦਾ ਜਿਹੜਾ ਤਰੀਕਾ ਉਹ ਸੇਮ ਹੀ ਹੁੰਦਾ ਆ। ਤੁਸੀਂ ਲਿਆਣ ਕੇ ਸਿਰਫ ਇੱਕ ਵਾਰ ਇਹਨਾਂ ਨੂੰ ਲਗਾ ਦਿਓ, ਉਸ ਤੋਂ ਬਾਅਦ ਜਦੋਂ ਬੂਟਾ ਚੱਲ ਪੈਂਦਾ ਆ, ਫਿਰ ਤੁਸੀਂ ਉਹਨਾਂ ਨੂੰ ਕੋਈ ਵੀ ਔਰਗੈਨਿਕ ਜਿਹੜੀ ਖਾਦ ਆ ਉਹ ਦੇ ਸਕਦੇ ਹੋ। ਸ਼ੁਰੂਆਤ ਦੇ ਵਿੱਚ ਤੁਸੀਂ ਖਾਦ ਨਾ ਦਿਓ, ਕਿਉਂਕਿ ਬੂਟੇ ਨੂੰ ਇੱਕ ਤਾਂ ਆਪਾਂ ਨਵਾਂ ਨਵਾਂ ਲਗਾਇਆ ਹੁੰਦਾ ਤੇ ਦੂਜਾ ਉਹਨੂੰ ਜਿਹੜਾ ਸਾੜ ਪੈਣ ਦਾ ਵੀ ਬਹੁਤ ਡਰ ਹੁੰਦਾ ਆ। ਤੇ ਇੱਕ ਜਿਹੜਾ ਬੂਟਾ ਥੋੜ੍ਹਾ ਆਪਾਂ ਲਿਆਣ ਕੇ ਉਹਨੂੰ ਹੋਰ ਜਗ੍ਹਾ 'ਤੇ ਲਗਾਉਂਦੇ ਹਾਂ, ਉਹਦੇ ਨਾਲ ਬੂਟਾ ਵੈਸੇ ਹੀ ਥੋੜ੍ਹਾ ਸਟਰੈਸ ਦੇ ਵਿੱਚ ਚਲੇ ਜਾਂਦਾ ਆ। ਤੇ ਇਸ ਕਰਕੇ ਤੁਸੀਂ ਜਿਹੜੀ ਖਾਦ ਵਗੈਰਾ ਵਾ ਉਹ ਨਾ ਪਾਓ ਪਹਿਲਾਂ। ਅਮਰੂਦ ਵੀ ਤੁਸੀਂ ਦੇਖ ਸਕਦੇ ਹੋ ਲੱਗਿਆ ਆ ਹੁਣ। ਸਾਰੇ ਬੂਟਿਆਂ ਨੂੰ ਜਿਹੜਾ ਫਲ ਹੁਣ ਲੱਗਾ ਹੋਇਆ, ਜਿਹੜਾ ਕਿ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਪੱਕਣਾ ਆ। ਇਹ ਨਿੰਬੂ ਵੀ ਜਿਹੜੇ ਆ ਛੱਤ 'ਤੇ ਮੇਰੇ ਪਹਿਲਾਂ ਹੀ ਲੱਗੇ ਆ। ਇਸ ਤਰ੍ਹਾਂ ਨਾ ਥੋੜ੍ਹੇ ਫਟਣੇ ਸ਼ੁਰੂ ਹੋ ਗਏ, ਪਤਾ ਨਹੀਂ ਗਰਮੀ ਦੇ ਨਾਲ ਆ ਜਾਂ ਹੋ ਸਕਦਾ ਕਿ ਇਹਨੂੰ ਕੈਲਸ਼ੀਅਮ ਦੀ ਘਾਟ ਹੋਵੇ, ਉਹਦੇ ਨਾਲ ਹੋ ਸਕਦਾ ਆ। ਤੇ ਇਹਨੂੰ ਮੈਂ ਥੋੜ੍ਹਾ ਜਿਹਾ ਹੁਣ ਜਿੱਦਾਂ ਹੀ ਬਾਰਿਸ਼ ਹੋਊਗੀ ਤੇ ਫਿਰ ਇਹਨੂੰ ਮੈਂ ਖਾਦ ਵਗੈਰਾ ਜਿਹੜੀ ਪਾਊਂਗੀ। ਤੇ ਇੱਧਰ ਤੁਸੀਂ ਅਮਰੂਦ ਦੇਖ ਸਕਦੇ ਹੋ, ਇਹ ਵਾਲਾ ਮੇਰਾ ਹੈਗਾ ਥਾਈ ਅਮਰੂਦ ਆ। ਇਹਨੂੰ ਬਹੁਤ ਜ਼ਿਆਦਾ ਇਸ ਵਾਰ ਜਿਹੜੀ ਫਰੂਟਿੰਗ ਆ ਉਹ ਹੋਈ ਆ। ਤੇ ਇਹ ਛੋਟੇ ਵਾਲੇ ਆੜੂ ਦੇ ਬੂਟੇ ਨੂੰ ਨਾ ਬਹੁਤ ਜ਼ਿਆਦਾ ਫਲ ਜਿਹੜਾ ਵਧੀਆ ਲੱਗਾ ਸੀ ਤੇ ਬਹੁਤ ਵੱਡੇ ਵੱਡੇ ਇਹਦੇ ਸੀਗੇ ਆੜੂ। ਉਹ ਤਾਂ ਤੋੜ ਲਏ ਆ ਬੱਚਿਆਂ ਨੇ, ਹੁਣ ਕੋਈ ਵੀ ਨਹੀਂ ਹੈਗਾ ਨਾਲ, ਕਿਉਂਕਿ ਮੈਂ ਜ਼ਿਆਦਾਤਰ ਵੀਡੀਓ ਨਹੀਂ ਬਣਾਉਂਦੀ ਹੁੰਦੀ ਇਹਨਾਂ ਦੀ, ਇਹਨਾਂ ਦਾ ਰੋਜ਼-ਰੋਜ਼ ਕੀ ਦਿਖਾਵੇ ਹੈ ਟਾਈਮ ਵੇਸਟ ਕਰਨ ਨੂੰ। ਇਹ ਵਾਲਾ ਮੇਰਾ ਹੈਗਾ ਵਾ ਆਪਣਾ ਅਮਰੂਦ ਦੀ ਵੈਰਾਈਟੀ ਹੈਗੀ ਆ ਰੈੱਡ ਡਾਇਮੰਡ, ਇਹਦੇ ਪੱਤਿਆਂ ਤੋਂ ਤੁਸੀਂ ਪਹਿਚਾਣ ਸਕਦੇ ਹੋ। ਤੇ ਇਹ ਵਾਲੇ ਆੜੂ ਦੀ ਵੈਰਾਈਟੀ ਮੈਨੂੰ ਕੋਈ ਖਾਸ ਵਧੀਆ ਨਹੀਂ ਲੱਗੀ, ਇਹਦੇ ਆੜੂ ਜਿਹੜੇ ਇਸ ਤਰ੍ਹਾਂ ਬਿਲਕੁਲ ਛੋਟੇ ਛੋਟੇ ਹੀ ਆ ਹਲੇ। ਇੱਧਰ ਆਪਣਾ ਹੈਗਾ ਜੀ ਕਰੋਂਦਾ। ਕਰੋਂਦੇ ਨੂੰ ਫਲ ਤਾਂ ਪਤਾ ਨਹੀਂ ਲੱਗਣਾ ਕਿ ਨਹੀਂ, ਪਰ ਫੁੱਲ ਇਸ ਵਾਰ ਜ਼ਰੂਰ ਲੱਗੇ ਸੀਗੇ। ਤੇ ਇਸ ਤਰ੍ਹਾਂ ਲੱਗ ਲੱਗ ਕੇ ਨਾ ਇਸੇ ਤਰ੍ਹਾਂ ਇਹ ਝੜਦੇ ਜਾ ਰਹੇ ਆ, ਪਰ ਫਲ ਨਹੀਂ ਲੱਗਾ ਹਜੇ ਤੱਕ ਇਹਨੂੰ ਕੋਈ ਵੀ। ਇੱਧਰ ਹੈਗੇ ਆਪਣੇ ਅਨਾਰ ਦੇ ਬੂਟੇ ਆ, ਤੇ ਸਾਰਾ ਹੀ ਤੁਸੀਂ ਦੇਖ ਸਕਦੇ ਹੋ। ਆਹ ਵਾਲਾ ਚੀਕੂ ਦਾ ਵੀ ਬੂਟਾ ਲਗਭਗ 1.5 ਸਾਲ ਦਾ ਹੋ ਚੁੱਕਾ, ਇਹਨੂੰ ਵੀ ਕਾਫੀ ਇਸ ਵਾਰ ਜਿਹੜੇ ਫਲਾਵਰ ਆ ਉਹ ਲੱਗੇ ਆ। ਤੇ ਮਲਬਰੀ ਦੇ ਦੋ ਬੂਟੇ ਲਗਾਏ ਹੋਏ ਮੈਂ ਛੱਤ ਤੇ, ਉਹਨਾਂ ਨੂੰ ਵੀ ਇਹ ਦੂਸਰੀ ਵਾਰ ਮਲਬਰੀਆਂ ਲੱਗੀਆਂ ਹੋਈਆਂ। ਤੁਸੀਂ ਦੇਖੋ, ਜੇ ਆਪਾਂ ਇਹਨਾਂ ਦੀ ਕਟਾਈ ਕਰ ਦਿੰਨੇ ਆ ਨਾ ਤੇ ਇਹਨੂੰ ਫਿਰ ਦੁਬਾਰਾ ਜਿਹੜੀਆਂ ਮਲਬਰੀਆਂ ਉਹ ਲੱਗ ਜਾਂਦੀਆਂ ਆ। ਤੇ ਇਹ ਸੀ ਮੇਰਾ ਛੋਟਾ ਜਿਹਾ ਗਾਰਡਨ। ਦੇਸ ਛੋਟਾ ਜਿਹਾ ਰਿਹਾ, ਪਰ ਬੂਟੇ ਲਗਭਗ 60 ਤੋਂ ਉੱਪਰ ਹੀ ਫਲਾਂ ਵਾਲੇ ਬੂਟੇ ਨੇ ਮੇਰੇ ਕੋਲ। ਸਾਰੇ ਮੈਂ ਨਹੀਂ ਦਿਖਾਏ, ਵਿੱਚ ਐਵਾਕਾਡੋ ਦੀ ਵੀ ਹੈਗੇ ਆ। ਆਹ ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਐਵਾਕਾਡੋ ਆ। ਵਿੱਚ ਬਹੁਤ ਸਾਰੇ ਹੋਰ ਵੀ ਬੂਟੇ ਆ ਜਿਨ੍ਹਾਂ ਦੇ ਵੀ ਇੱਕ ਦੋ ਦੇ ਤਾਂ ਮੈਨੂੰ ਨਾਮ ਵੀ ਨਹੀਂ ਪਤਾ। ਇਹ ਵਾਲੇ ਬੂਟੇ ਦਾ ਵੀ ਮੈਨੂੰ ਨਾਮ ਨਹੀਂ ਪਤਾ, ਇਹ ਵੀ ਮੈਂ ਗ੍ਰਾਫਟਡ ਲਿਆ ਸੀ, ਸ਼ਾਇਦ ਅਮਰਾ ਹੋਏਗਾ ਜਾਂ ਤਾਂ, ਪਰ ਮੈਨੂੰ ਪੱਕਾ ਨਹੀਂ ਪਤਾ। ਇਹ ਵਾਲਾ ਹੈਗਾ ਚਾਈਨੀਜ਼ ਸੰਤਰਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜੇ ਤੁਸੀਂ ਮੇਰੀ ਇੱਥੋਂ ਤੱਕ ਵੀਡੀਓ ਦੇਖੀ ਹੈ ਤਾਂ ਵੀਡੀਓ ਲਾਈਕ ਕਮੈਂਟ ਕਰਨਾ, ਚੈਨਲ ਸਬਸਕ੍ਰਾਈਬ ਕਰਨਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ।